ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਅੱਜ ਦੂਜੇ ਦਿਨ ਵੀ PRTC ਮੁਲਾਜ਼ਮਾਂ ਦੇ ਵੱਲੋਂ ਹੜਤਾਲ ਤੇ ਧਰਨਾ ਜਾਰੀ ਹੈ। ਤਾਂ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਟਰਾਂਸਪੋਰਟ ਅਦਾਰੇ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣਾ ਚਾਹੁੰਦੀ ਹੈ, ਜਿਸ ਦੇ ਚੱਲਦੇ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ ਨੇ। ਆਗੂਆਂ ਨੂੰ ਇਹ ਪੁੱਛਿਆ ਗਿਆ ਕਿ ਟਰਾਂਸਪੋਰਟ ਮੰਤਰੀ ਕਹਿੰਦੇ ਨੇ ਕਿ ਜੇ ਸਾਰੀਆਂ ਬੱਸਾਂ ਸਰਕਾਰੀ ਹੋ ਜਾਣ ਤਾਂ ਹੜਤਾਲ ਤੇ ਜਾਣ ਤੋਂ ਬਾਅਦ ਲੋਕਾਂ ਨੂੰ ਖੱਜਲ ਖੁਆਰੀ ਹੋਵੇਗੀ। ਆਗੂਆਂ ਨੇ ਕਿਹਾ ਕਿ ਸਰਕਾਰ ਨਿਯਮਾਂ ਦੇ ਤਹਿਤ ਕੁਝ ਪ੍ਰਤੀਸ਼ਤ ਹੀ ਬੱਸਾਂ ਪਾ ਸਕਦੀ ਹੈ, ਪਰ ਮੌਜੂਦਾ ਸਰਕਾਰ 100% ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਉਣਾ ਚਾਹੁੰਦੀ ਹੈ, ਜਿਸ ਦੇ ਵਿਰੋਧ ਦੇ ਵਿੱਚ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਧਰਨੇ ਪ੍ਰਦਰਸ਼ਨ ਵੀ ਜਾਰੀ ਰਹਿਣਗੇ।
ਜੀ, ਕੀ ਨਾਮ ਹੈ ਤੇ ਕੀ ਮਸਲਾ ਹੈਗਾ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਜੀ ਅੰਗਰੇਜ਼ ਸਿੰਘ ਹੈ। ਮੈਂ 25/11 ਦਾ ਸੈਕਟਰੀ ਬਠਿੰਡਾ ਡਿਪੂ ਤੋਂ। ਜਿਹੜਾ ਮਸਲਾ ਹੈ ਜੀ, ਸਰਕਾਰ ਕਿਲੋਮੀਟਰ ਬੱਸਾਂ ਪਾ ਕੇ ਮਹਿਕਮੇ ਨੂੰ ਵੇਚਣ ਦੀ ਤਿਆਰੀ 'ਚ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਬੱਸਾਂ ਪਾਓ, ਮਹਿਕਮੇ ਦੇ ਬੱਸਾਂ ਪਾਓ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ, ਡਰਾਈਵਰ ਦੀ ਪੋਸਟ ਬਣੀ ਰਹੇ ਤੇ ਵਰਕਸ਼ਾਪ ਨੂੰ ਰੁਜ਼ਗਾਰ ਮਿਲ ਸਕੇ। ਪਰ ਸਰਕਾਰ ਮਹਿਕਮੇ ਨੂੰ ਵੇਚਣ ਲਈ ਤੁਲੀ ਹੋਈ ਹੈ। ਸਰਕਾਰ ਮਹਿਕਮੇ ਦੇ ਵਿੱਚ ਕਿਲੋਮੀਟਰ ਬੱਸਾਂ ਪਾ ਕੇ ਜਿਹੜਾ ਮਹਿਕਮੇ ਦਾ ਨਿੱਜੀਕਰਨ ਕਰਨ ਤੁਲੀ ਹੋਈ। ਸਾਡੀ ਮੁੱਖ ਮੰਗ ਹੈ ਵੀ ਮਹਿਕਮੇ ਦੀ ਬੱਸਾਂ ਪਾਓ ਤੇ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ।
ਜਿਹੜੀ ਕੱਲ ਪਟਿਆਲਾ ਵਿਖੇ ਘਟਨਾ ਵਾਪਰੀ ਆ, ਇੰਸਪੈਕਟਰ ਨੂੰ ਅੱਗ ਲੱਗੀ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਅਸੀਂ ਇਸ ਚੀਜ਼ ਦੀ ਬਹੁਤ ਨਿੰਦਿਆ ਕਰਦੇ ਹਾਂ ਵੀ ਕੱਲ ਬਹੁਤ ਹਿੰਸਕ ਘਟਨਾ ਵਾਪਰੀਆਂ, ਜਿਹੜੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਪੰਜਾਬ ਪੁਲਿਸ ਨੇ ਕਸਰ ਕੀ ਕੋਈ ਨਹੀਂ ਛੱਡੀ, ਕਿਉਂਕਿ ਅਸੀਂ ਪੀਸਫੁਲੀ ਬਹੁਤ ਹੀ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਹੇ ਸੀ। ਸਰਕਾਰ ਤੇ ਮੈਨੇਜਮੈਂਟ ਦੀ ਪ੍ਰੋਬਲਮ ਸੀ ਕਿ ਵੀ ਉਹ ਇਹਨਾਂ ਨੂੰ ਧਰਨਾ ਕਰਨ ਤੋਂ ਰੋਕ ਕੇ ਸਾਨੂੰ ਸ਼ਾਂਤਮਈ ਢੰਗ ਨਾਲ ਬੈਠੇ ਹੋਇਆਂ ਨੂੰ ਸਾਡੇ ਬਠਿੰਡਾ ਡਿਪੂ 'ਚੋਂ 60 ਬੰਦੇ ਹਿਰਾਸਤ ਤੇ ਲੈ ਗਏ ਤੇ 5 ਬੰਦਿਆਂ ਨੂੰ ਜੇਲ੍ਹ ਭੇਜਿਆ ਗਿਆ। ਸ਼ਾਂਤਮਈ ਤਰੀਕੇ ਨਾਲ ਆਪਦਾ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਪਰ ਸਰਕਾਰ ਨੂੰ ਆਏਂ ਸੀ ਵੀ ਧਰਨਾ ਇਹਨਾਂ ਦਾ ਖੋਖਲਾ ਕਰਕੇ ਇਹਨਾਂ ਦੀ ਹੜਤਾਲ ਨੂੰ ਖੋਖਲਾ ਕੀਤਾ ਜਾਵੇ ਤੇ ਸਾਡੇ ਬਹੁਤ ਸਾਰੇ ਸਾਥੀ ਦੇ ਪੱਗਾਂ ਵੀ ਲਾਹੀਆਂ ਗਈਆਂ, ਕੱਪੜੇ ਵੀ ਪਾੜੇ ਗਏ, ਕੇਸਾਂ ਦੀ ਬੇਅਦਬੀ ਕੀਤੀ ਗਈ। ਬਹੁਤ ਹੀ ਨਿੰਦਣਯੋਗ ਪੰਜਾਬ ਪੁਲਿਸ ਦੀ ਇਹ ਘਟਨਾ ਸੀ ਜੀ।
ਹੁਣ ਕਿੰਨੀ ਦੇਰ ਚੱਲੂਗਾ ਜਿਹੜਾ ਤੁਹਾਡਾ?
ਵੇਖੋ ਜੀ, ਜਿੰਨਾ ਟਾਈਮ ਸਰਕਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਕਰਦੀ, ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕਰਦੀ, ਕੰਟਰੈਕਟਰ ਸਾਥੀਆਂ ਨੂੰ ਰੈਗੂਲਰ ਨਹੀਂ ਕਰਦੀ ਤੇ ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਨਹੀਂ ਕਰਦੀ, ਉਦੋਂ ਤੱਕ ਸਾਡਾ ਧਰਨਾ ਬਿਲਕੁਲ ਹੜਤਾਲ ਜਾਰੀ ਰਹੂਗੀ। ਸਰਕਾਰ ਸਾਡੀਆਂ ਮੰਗਾਂ ਮੰਨ ਲਏ, ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰ ਦੇ, ਤਾਂ ਅਸੀਂ ਹੜਤਾਲ ਨੂੰ ਅਸੀਂ ਪੋਸਟਪੋਨ ਕਰ ਲਾਂਗੇ।
ਟਰਾਂਸਪੋਰਟ ਮੰਤਰੀ ਦਾ ਬਿਆਨ ਆਇਆ, ਉਹ ਕਹਿੰਦਾ ਵੀ ਜੇ ਸਾਰੀਆਂ ਬੱਸਾਂ ਸਰਕਾਰੀ ਹੋਣ ਤੇ ਹੜਤਾਲ ਕਰ ਦੇਣਗੇ, ਸਵਾਰੀ ਜਿਹੜੀ ਖੱਜਲ ਖਰਾਬ ਹੋਊਗੀ, ਕੰਟਰੈਕਟ ਦੀਆਂ ਮਜਬੂਰੀ ਹੈ, ਸਾਨੂੰ ਰੱਖਣੀਆਂ ਪੈਣਗੀਆਂ।
ਵੇਖੋ ਜੀ, ਇਹ ਪਾਲਿਸੀ ਹੁੰਦੀ ਹੈ, ਸਰਕਾਰ ਜਿਹੜੀ ਹੈ 20%, 25% ਬੱਸਾਂ ਕਿਲੋਮੀਟਰ ਪਾ ਸਕਦੀ ਹੈ, ਪਰ ਹੁਣ ਸਰਕਾਰ ਬਿਲਕੁਲ ਉਲਟ 100 ਦੇ 100% ਕਿਲੋਮੀਟਰ ਬੱਸਾਂ ਪਾ ਰਹੀ ਹੈ। ਜਿਹੜੀ ਕਿਲੋਮੀਟਰ ਬੱਸ ਹੈ, ਉਹਦਾ ਮਹਿਕਮੇ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਇੱਕ ਤਾਂ ਉਹ ਕਿਲੋਮੀਟਰ ਬੱਸ ਦਾ ਮਾਲਕ ਤੇ ਡਰਾਈਵਰ ਆਪਦੀ ਮਨਮਰਜ਼ੀ ਨਾਲ ਰੂਟ ਤੇ ਚੱਲਣਗੇ, ਆਪਦੀ ਮਰਜ਼ੀ ਨਾਲ ਸਵਾਰੀ ਚੜਾਉਣਗੇ ਤੇ ਮਰਜ਼ੀ ਨਾਲ ਫਲਾਈਓਵਰ ਤੇ ਜਾਣਗੇ। ਜੇ ਉਹ ਮਹਿਕਮੇ ਦੀ ਬੱਸ ਹੋਊਗੀ ਤਾਂ ਮਹਿਕਮੇ ਦਾ ਡਰਾਈਵਰ ਜਿਹੜਾ ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਬੱਸ ਲੈ ਕੇ ਜਾਊਗਾ, ਸਵਾਰੀ ਚੜਾਊਗਾ, ਤਾਂ ਉਹ ਲੋਕਾਂ ਨੂੰ ਫਾਇਦਾ ਹੋਊਗਾ। ਪਰ ਹੁਣ ਸਰਕਾਰ ਕਿਲੋਮੀਟਰ ਬੱਸਾਂ ਪਾ ਕੇ ਜਿਹੜਾ ਮਹਿਕਮਾ ਸਾਡਾ ਖੋਖਲਾ ਕਰਕੇ ਘੱਟ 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 ਆਮਦਨ ਵਾਲਾ ਸੋਰਸ ਦਿਖਾ ਕੇ ਵੇਚਣ ਲਈ ਬਿਲਕੁਲ ਤਿਆਰ ਹੈ ਜੀ।
ਤੇ ਹੁਣ ਜਿਹੜਾ ਕੱਲ ਟੈਂਕੀ ਤੇ ਵੀ ਚੜੇ ਸੀ, ਉਹਨਾਂ ਦਾ ਕੀ ਹੋਇਆ?
ਹਾਂਜੀ, ਉਹ ਸਾਡੇ ਸਾਥੀ ਬਠਿੰਡਾ ਡਿਪੂ 'ਚ ਵੀ ਟੈਂਕੀ ਚੜ੍ਹੇ ਸੀ। ਉਹ ਸਾਡੀ ਟੈਂਕੀ ਚੜ੍ਹਨ ਦੀ ਮਜਬੂਰੀ, ਕਿਉਂਕਿ ਪੁਲਿਸ ਜਾਣ ਬੁੱਝ ਕੇ ਚੱਕ ਕੇ ਹਿਰਾਸਤ ਲੈ ਕੇ ਜੇਲ੍ਹ ਭੇਜਣ ਦੀ ਤਿਆਰੀ ਸੀ ਤੇ ਸਾਡੇ ਸਾਥੀਆਂ ਨੂੰ ਰਿਹਾ ਕਰਾਉਣ ਲਈ ਸਾਡੇ ਨੂੰ ਸਾਥੀਆਂ ਨੂੰ ਟੈਂਕੀ ਤੇ ਮਜਬੂਰੀ ਬਸ ਚੜ੍ਹਨਾ ਪਿਆ ਜੀ।